ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ ਸੀ 28 ਤੇ 29 ਤਾਰੀਖ ਦੀ ਦਰਮਿਆਨੀ ਰਾਤ ਨੂੰ ਪਿੰਡ ਸੁੱਖਣਵਾਲਾ ਵਿਖੇ, ਤੇ ਉਸ ਕੇਸ ਦੀ ਗੁੱਥੀ ਨੂੰ ਸੁਲਝਾਉਣ 'ਚ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਪ੍ਰੋਫੈਸ਼ਨਲ ਔਰ ਇੱਕ ਮੈਟੀਕੂਲਸ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਉਸੀ ਦਿਨ ਰਾਤ ਕੋ ਉਸ ਕੇਸ ਦੀ ਮਿਸਟਰੀ ਨੂੰ ਨਾ ਹੀ ਸਿਰਫ ਸੁਲਝਾਇਆ, ਸਗੋਂ ਉਹਦੇ ਜਿਹੜੇ ਐਕਿਊਜ਼ਡ ਸੀ ਮੇਨ, ਜਿਹਦਾ ਵੀ ਰੋਲ ਆਇਆ, ਉਹਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰਦੇ ਹੋਏ ਤਿੰਨੋਂ ਹੀ ਜਿਹੜੇ ਮੁੱਖ ਦੋਸ਼ੀ ਸੀ, ਰੁਪਿੰਦਰ ਕੌਰ, ਹਰਕੰਵਲਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਏਲੀਅਸ ਪੀਚਾ, ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਇਸ ਪੂਰੇ ਹੀ ਘਟਨਾਕ੍ਰਮ 'ਚ ਮੇਰੀ ਪਰਿਵਾਰ ਨਾਲ ਲਗਾਤਾਰ ਮੇਰਾ ਰਾਬਤਾ ਉਹਨਾਂ ਨਾਲ ਕਾਇਮ ਸੀ ਤੇ ਜਿਸ ਦਿਨ ਇਹ ਘਿਨੌਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਮੈਂ ਪਰਿਵਾਰ ਨੂੰ ਇਹ ਕਮਿਟ ਕੀਤਾ ਸੀ ਆਪਣੇ ਪੂਰੇ ਫਰੀਦਕੋਟ ਪੁਲਿਸ ਦੀ ਟੀਮ ਦੇ ਬਿਹਾਫ ਤੇ ਕਿ ਅਸੀਂ ਇਸ ਕੇਸ ਨੂੰ ਕੰਪਲੀਟਲੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹਦਾ ਜਿੰਨਾ ਵੀ ਰੋਲ ਆਊਗਾ, ਅਸੀਂ ਉਹਨੂੰ ਕੇਸ ਡਾਇਰੀ ਤੇ ਲੈ ਕੇ ਆਵਾਂਗੇ, ਕੇਸ ਫਾਈਲ ਤੇ ਲੈ ਕੇ ਆਵਾਂਗੇ, ਤਾਂ ਕਿ ਕੋਈ ਵੀ ਇਸ ਕੇਸ 'ਚ ਬਰੀ ਨਾ ਹੋ ਸਕੇ। ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਪੂਰੀ team the, which was personally led by SPD Jogeshwar Guraya ji, DSP Faridkot Tarlochan ਜੀ, ਜਿਹੜੇ ਉਸ ਦਿਨ ਇਮੀਡੀਏਟਲੀ ਮੌਕੇ ਤੇ ਪਹੁੰਚੇ, DSP D ਅਵਤਾਰ, SHO ਸਦਰ ਫਰੀਦਕੋਟ ਰਾਜੇਸ਼, ਜੋ ਉਸ ਦਿਨ ਇਮੀਡੀਏਟਲੀ ਇੱਕ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਗੇਨ ਮੌਕੇ ਤੇ ਪਹੁੰਚੇ ਔਰ ਪੂਰੀ ਰਾਤ ਇਹਨਾਂ ਨੇ ਉਸ ਦਿਨ ਲੱਗ ਕੇ ਉਹ ਜਿਹੜੀ ਸਟੋਰੀ ਪੁਲਿਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਨਾ ਹੀ ਸਿਰਫ ਉਸ ਲੇਡੀ ਦੇ ਝੂਠ ਦਾ ਪਰਦਾਫਾਸ਼ ਕੀਤਾ, ਸਗੋਂ ਉਹ ਪੂਰਾ ਹੀ ਕੇਸ ਇੱਕ ਤਰ੍ਹਾਂ ਸੇ ਸੁਲਝਾਇਆ। ਤੇ ਫਾਈਨਲੀ ਕੱਲ੍ਹ ਰਾਤ ਨੂੰ 2 ਵਜੇ ਦੇ ਆਸ-ਪਾਸ ਇਹਦੇ ਵਿੱਚ ਮੇਜਰ ਸਕਸੈਸ ਮਿਲੀ। ਤਾਂ ਇਹ ਅੱਜ ਮੈਂ ਤੁਹਾਡੇ ਰਾਹੀਂ ਪੂਰੇ ਪੰਜਾਬ ਨੂੰ ਵੀ ਮੈਂ ਇਹ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਤਿੰਨੋਂ ਜਿਹੜੇ ਮੇਨ ਦੋਸ਼ੀ ਹੈ, ਉਹਨਾਂ ਦੀ ਫਾਰਮਲ ਅਰੈਸਟ ਕਰਕੇ ਇਸ ਕੇਸ 'ਚ ਉਹਨਾਂ ਦਾ ਰੋਲ ਐਸਟੈਬਲਿਸ਼ ਕੀਤਾ ਜਾ ਚੁੱਕਾ ਹੈ। ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ, ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ 28 ਤੇ 29 ਤਾਰੀਖ ਦੀ ਰਾਤ ਨੂੰ, ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਐਸਟੈਬਲਿਸ਼ ਕੀਤਾ। ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹੈ ਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡਿਸੀਜ਼ਡ ਸੀ ਗੁਰਿੰਦਰ, ਉਹਨੂੰ ਮਾਰ ਦਿੱਤਾ ਗਿਆ ਹੈ। ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝ-ਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇਸ ਝੂਠ ਦਾ ਪਰਦਾਫਾਸ਼ ਕੀਤਾ ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਕੋਲੋਂ ਸਖਤ ਪੁੱਛਗਿੱਛ ਕੀਤੀ ਗਈ, ਕੱਲੀ ਕੱਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨਾਂ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ। ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾਹ ਦਾ।
ਇਹ 'ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਹੈ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ? ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੀ ਸਾਡੇ ਕੋਲ ਆਈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ, ਜਾਂ ਤੇ ਘਰੇ ਹੋਰ ਕੋਈ ਨਹੀਂ ਸੀ ਇਨ ਦੋਵਾਂ ਦੇ ਇਲਾਵਾ। ਤਾਂ ਉਹ signs of forced entry missing C, which again was a very big clue, ਸਾਡੇ ਵਾਸਤੇ ਕਲੂ ਸੀ। ਜਦੋਂ ਇਹ ਐਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਕੌਰ ਨੇ ਹੀ ਇਹ ਕੀਤਾ ਹੈ, ਤੇ ਉਹਨੂੰ ਜਦੋਂ ਅਸੀਂ ਪ੍ਰੋਪਰ ਉਹਦੀ ਅਰੈਸਟ ਪਾ ਕੇ ਜੋ ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ, ਉਹਦੇ ਫੋਨਸ ਦੀ ਐਨਾਲਿਸਿਸ ਕੀਤੀ, ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕੰਵਲਪ੍ਰੀਤ, ਉਹਦੇ ਰੋਲ ਬਾਰੇ ਕਲੀਅਰ ਹੋਇਆ। ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਦੋਂ ਇਹ ਹਰਕੰਵਲਪ੍ਰੀਤ ਕ੍ਰਾਈਮ ਕਮਿਟ ਕਰਨ ਤੋਂ ਬਾਅਦ ਇਧਰੋਂ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ, ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨਾਂ ਦਾ ਪਿੱਛਾ ਕਰ ਰਹੇ ਸੀ, ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਗੱਡੀ 'ਚ। ਪੁਲਿਸ ਦੇ ਆਪਣੀ ਜਿਹੜੀ ਲੀਗਲ ਪਾਵਰ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ, ਆਪਣੇ ਪਾਵਰਸ ਵਰਤਦੇ ਹੋਏ, ਇਹ ਜਿਹੜਾ ਦੂਜਾ ਦੋਸ਼ੀ ਹੈ, ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇਧਰ ਪੰਜਾਬ ਵੱਲ ਆਏ। ਤਾਂ ਉਹ ਜਦੋਂ ਪੰਜਾਬ ਵੱਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ। ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਉਹਨੂੰ ਅਸੀਂ ਪੁਲਿਸ ਰਿਮਾਂਡ 'ਚ ਲੈ ਕੇ ਆਏ ਹਾਂ, ਤੇ ਪੁਲਿਸ ਰਿਮਾਂਡ ਵੀ ਅਸੀਂ ਉਹਦੀ ਲੰਬੀ ਰਿਮਾਂਡ ਲਈ ਹੈ ਤਾਂ ਕਿ ਸਾਨੂੰ ਇੱਕ ਕਲੈਰਿਟੀ ਹੋ ਤੇ ਉਹਦੇ ਨਾਲ ਜਿੰਨੇ ਵੀ ਹੋਰ ਅਕਿਊਜ਼ਡ ਹੈ ਉਹਨਾਂ ਨੂੰ ਅਸੀਂ ਫੜ ਸਕਣ। ਜਦੋਂ ਇਹ ਵੀ ਸਾਡੇ ਕੋਲ ਆ ਗਿਆ ਤਾਂ ਜਿਹੜਾ ਇਹਦਾ ਦੋਸਤ ਸੀ ਵਿਸ਼ਵਜੀਤ, ਉਹਦਾ ਰੋਲ ਸਟੈਬਲਿਸ਼ ਹੋਇਆ, ਜਿਹਨੂੰ ਅਸੀਂ ਹੁਣ ਫੜਨ 'ਚ ਕਾਮਯਾਬ ਹੋ ਗਏ ਨੇ। ਤਾਂ ਇਹ ਜਿਹੜੀ ਗੱਡੀ ਵਰਤੀ ਗਈ ਸੀ, ਵਿਸ਼ਵਜੀਤ ਇਹਨੂੰ ਲੈ ਕੇ ਆਇਆ ਸੀ ਇੱਥੇ ਕ੍ਰਾਈਮ ਕਮਿਟ ਕਰਨ ਤੋਂ ਪਹਿਲਾਂ, ਤੇ ਜਦੋਂ ਕ੍ਰਾਈਮ ਹੋ ਗਈ ਤਾਂ ਉਦੋਂ ਬਾਅਦ ਇਹਨੂੰ ਲੈ ਕੇ ਵੀ ਵਾਪਸ ਗਿਆ ਸੀ ਤੇ ਭੱਜਣ 'ਚ ਇਹਦੀ ਮਦਦ ਕੀਤੀ। ਤਾਂ ਉਹ ਜਿਹੜੀ ਗੱਡੀ ਹੈ ਉਹ ਵੀ ਰਿਕਵਰ ਹੋ ਗਈ ਹੈ ਤੇ ਮੇਨ ਜਿਹੜਾ ਦੋਸ਼ੀ ਹੈ ਇਹ ਵੀ ਫੜਿਆ ਗਿਆ ਹੈ। ਇੱਕ ਹੋਰ ਗੱਲ ਜਿਹੜੀ ਰੀਸੈਂਟਲੀ ਸਾਡੇ ਸਾਹਮਣੇ ਆਈ ਹੈ ਇਨ ਦੋਸ਼ੀਆਂ ਦੀ ਪੁੱਛਗਿੱਛ ਤੇ, ਕਿ ਜਦੋਂ ਇਹ ਰੁਪਿੰਦਰ ਕੌਰ ਔਰ ਇਹ ਹਰਕੰਵਲਪ੍ਰੀਤ ਘਰੋਂ ਭੱਜਿਆ ਤੇ ਘਰ ਦਾ ਕੁਝ ਇੱਕ ਕੀਮਤੀ ਸਮਾਨ ਵੀ ਇਹ ਆਪਣੇ ਨਾਲ ਲੈ ਕੇ ਭੱਜਿਆ, ਜਿਹਦੀ ਅੱਜ ਸ਼ਾਮ ਤੱਕ ਇਹਦੀ ਨਿਸ਼ਾਨਦੇਹੀ ਤੇ ਅਸੀਂ ਰਿਕਵਰੀ ਕਰਾ ਲਾਂਗੇ।